ਇੱਥੋਂ ਦਾ ਸਿੱਖਿਆ ਮੰਤਰੀ ਚੱਲ ਰਹੇ ਸੈਸ਼ਨ 'ਚ ਆਪਣੀ ਹਿੱਕ ਥਾਕੜ ਕੇ ਕਹਿੰਦਾ ਕਿ ਪੱਚੀ ਸਾਲਾਂ ਬਾਅਦ ਆਈ ਭਰਤੀ ਮੈਂ ਡਿਫੈਂਡ ਕਰਕੇ ਲਿਆਇਆ, ਮੈਂ ਪੰਜਾਬ ਨੂੰ ਯੰਗ ਟੈਲੈਂਟਡ ਪ੍ਰੋਫੈਸਰਸ ਦਿੱਤੇ ਨੇ। ਪਰ ਹੁਣ ਜਦੋਂ ਸੁਪਰੀਮ ਕੋਰਟ 'ਚ ਇਹਨਾਂ ਦੀ ਅਣਗਹਿਲੀ ਕਾਰਨ ਉਹ ਭਰਤੀ ਨੂੰ ਕਾਨੂੰਨੀ ਤੌਰ ਤੇ ਸੱਟ ਵੱਜੀ ਆ, ਤਾਂ ਇਹ ਹੁਣ ਉਹ ਵੀਡੀਓ ਸ਼ੇਅਰ ਕਰ ਰਹੇ ਨੇ ਕਿ ਇਹ ਭਰਤੀ ਤਾਂ ਪ੍ਰਗਟ ਸਿੰਘ ਨੇ ਕੀਤੀ ਸੀ। ਉਸ ਜ਼ਿੰਮੇਵਾਰੀ ਤੋਂ ਪੱਲਾ ਝਾੜ ਰਹੇ ਨੇ ਜਿਹੜੀ ਇਹਨਾਂ ਦੀ ਬਣਦੀ ਸੀ।
ਅਸੀਂ ਕਰੋੜਾਂ ਹੀ ਰੁਪਇਆ ਲਾ ਕੇ ਅਸੀਂ ਵਕੀਲ ਦਿੱਤੇ, ਇਹਨਾਂ ਨੇ ਕੁਝ ਨਹੀਂ ਕੀਤਾ। ਹੁਣ ਜਿਹੜੀ ਗੱਲ ਦਾ ਇਹ ਹੈ ਨਾ ਵੀ ਸੁਪਰੀਮ ਕੋਰਟ ਨੇ ਭਰਤੀ ਕੈਂਸਲ ਕੀਤੀ ਆ, ਰੱਦ ਕੀਤੀ ਆ, ਇਹਨਾਂ ਦਾ ਹੱਥ ਹੈ, ਇਹਨਾਂ ਨੇ ਆਪਦੀ ਕੋਈ ਉਹ ਨਹੀਂ ਕਰੀ। ਜਦੋਂ ਇਹਨਾਂ ਨੇ ਮਨੀਸ਼ ਸਿਸੋਦੀਆ ਨੂੰ ਛਡਾਉਣਾ ਸੀਗਾ, ਕੇਜਰੀਵਾਲ ਨੂੰ ਛਡਾਉਣਾ ਸੀ, ਕਿੱਥੇ ਤੱਕ ਜ਼ੋਰ ਲਾਇਆ ਸੀ? ਪੰਜਾਬ ਦਾ ਮੁੱਖ ਮੰਤਰੀ ਉੱਥੇ ਜਾ ਕੇ ਧਰਨੇ ਦੇ ਰਿਹਾ, ਸਿੱਖਿਆ ਮੰਤਰੀ ਉੱਥੇ ਜਾ ਕੇ ਧਰਨੇ ਦੇ ਰਿਹਾ, ਅਸੀਂ ਧਰਨਾ ਲਾਉਣ ਆਏ ਤਾਂ ਪੁਲਿਸ ਲਾ।
ਪਰ ਜਿਹੜੀ ਸਿੱਖਿਆ ਕ੍ਰਾਂਤੀ ਦੀ ਇਹ ਗੱਲ ਕਰਦੇ ਕਿ ਅਸੀਂ ਪੰਜਾਬ ਦੇ ਵਿੱਚ ਲੈ ਕੇ ਆਏ, ਉਹ ਕ੍ਰਾਂਤੀ ਕਿਹੜੀ ਹੈ ਜਦੋਂ ਮਤਲਬ ਖੁਦ ਡਿਫੈਂਡ ਨਹੀਂ ਕਰ ਸਕਦੇ ਤੇ ਫਿਰ ਕ੍ਰਾਂਤੀ ਕਿੱਥੇ ਆ ਗਈ?
ਉਹ ਸਿੱਖਿਆ ਕ੍ਰਾਂਤੀ ਦਾ ਚਿਹਰਾ ਅੱਜ ਤੁਹਾਡੇ ਸਾਹਮਣੇ ਆ। ਇੱਕ ਹਜ਼ਾਰ ਤੋਂ ਜ਼ਿਆਦਾ ਪ੍ਰੋਫੈਸਰ ਨੇ ਜਿਹੜੇ ਉਹ ਕੁਛ ਹੀ ਦਿਨਾਂ 'ਚ ਜੇ ਸਰਕਾਰ ਨੇ ਕੋਈ ਲੀਗਲ ਸਟੈਪ ਨਾ ਲਿਆ ਤਾਂ ਕਾਲਜਾਂ ਦੇ ਵਿੱਚੋਂ ਬਾਹਰ ਹੋ ਜਾਣਗੇ।
ਦੋ ਦਿਨ ਪਹਿਲਾਂ ਕਹਿ ਦੇਣਾ ਮੈਂ ਭਰਤੀ ਲੈ ਕੇ ਗਿਆ ਜੀ, ਇਹਨਾਂ ਨੂੰ ਲੈਟਰ ਦਵਾਇਆ, ਇਹਨਾਂ ਨੂੰ ਭਰਤੀ ਦਵਾਈ ਆ, ਕਾਲਜ ਪੈਰਾਂ ਸਿਰ ਕਰੇ ਆ। ਉਦੋਂ ਕੀ ਕਹਿੰਦਾ? ਐ ਚੌੜਾ ਹੋ ਕੇ ਕਹਿੰਦਾ ਹੈਗਾ। ਉਦੋਂ ਤਾਂ ਕੋਈ ਨਹੀਂ ਯਾਦ ਆਉਂਦਾ ਵੀ ਪ੍ਰਗਟ ਸਿੰਘ ਨੇ ਕਰੀ ਆ। ਉਦੋਂ ਕਹਿੰਦਾ ਨਾ ਵੀ ਪ੍ਰਗਟ ਸਿੰਘ ਦੀ ਭਰਤੀ ਸੀਗੀ। ਸ਼ੁਰੂ ਕਿੱਥੋਂ ਕਰਦੇ ਆ? ਕਾਂਗਰਸ ਸਰਕਾਰ ਤੋਂ। ਉਹਨੇ ਐ ਕੀਤਾ, ਉਹਨੇ ਐ ਕੀਤਾ, ਅਸੀਂ ਕੀ ਲੈਣਾ ਯਾਰ, ਭਰਤੀ ਅਸੀਂ ਹੁਣ ਹੋਇਆਂਗੇ। ਮੰਨ ਲਓ ਅੱਗੇ ਭਰਤੀ ਆਉਂਦੀ ਆ, ਕੌਣ ਕਰੂਗਾ? ਜੁਆਇਨਿੰਗ ਲੈਟਰ ਕੌਣ ਦੇਊਗਾ? ਭਰਤੀ ਕਿੱਥੋਂ ਮੰਨੀ ਜਾਊਗੀ?
ਇੱਕ ਪਾਸੇ ਸਾਡੀ ਭਰਤੀ ਰੱਦ ਹੋ ਰਹੀ ਆ ਤੇ ਉਹ ਮੰਤਰੀ ਦਾ ਬਿਆਨ ਤੱਕ ਨਹੀਂ ਆਉਂਦਾ, ਦੂਜੇ ਪਾਸੇ ਇਹ ਵਿਧਾਨ ਸਭਾ ਵਿੱਚ ਦੋ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਬਿੱਲ ਪਾਸ ਕਰ ਰਹੇ ਆ।
ਮੰਤਰੀ ਤਾਂ ਕਹਿੰਦੇ ਰਹੇ ਖੁਦ ਕਿ ਮੈਂ ਮਾਸਟਰ ਦਾ ਮੁੰਡਾ, ਮੈਨੂੰ ਪਤਾ, ਪਰ ਪ੍ਰੋਫੈਸਰ ਮਾਸਟਰ ਤਾਂ ਸੜਕਾਂ ਤੇ ਬੈਠੇ ਨੇ ਅੱਜ।
ਉਹ ਮਾਸਟਰ ਦਾ ਮੁੰਡਾ ਪਹਿਲਾਂ ਸੀ, ਹੁਣ ਉਹ ਲਵਲੀ ਯੂਨੀਵਰਸਿਟੀ ਦੇ ਮਾਲਕ ਦਾ ਮੁੰਡਾ, ਹੁਣ ਉਹ ਚੰਡੀਗੜ੍ਹ ਯੂਨੀਵਰਸਿਟੀ ਘੜੂਆਂ ਦੇ ਮਾਲਕ ਦਾ ਮੁੰਡਾ, ਹੁਣ ਉਹ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਨਹੀਂ ਰਹਿ ਗਿਆ।
ਕੋਰਟ ਦੀ ਜੱਜਮੈਂਟ ਇਹ ਸਾਫ਼ ਕਹਿੰਦੀ ਆ that state has failed to defend its departure from the U G C norms and P P C issue। ਇਹਦਾ ਮਤਲਬ ਇਹ ਬਣਦਾ ਕਿ ਉਹ ਡਿਪਾਰਚਰ ਲੈ ਜਾ ਸਕਦੇ ਸੀ, ਪਰ ਸਰਕਾਰ ਉਹਨੂੰ ਠੀਕ ਢੰਗ ਨਾਲ ਡਿਫੈਂਡ ਨਹੀਂ ਕਰ ਪਾਈ।
ਮਨ ਭਾਵਕ ਹੁੰਦਾ ਸਾਰੀ ਜ਼ਿੰਦਗੀ ਦਾ ਮਤਲਬ ਪਹਿਲਾਂ ਡੰਗ ਖਾ ਖਾ ਕੇ ਨੌਕਰੀਆਂ ਮਿਲੀਆਂ, ਹੁਣ ਉਹ ਫੇਰ ਖੋਹ ਲਈਆਂ ਗਈਆਂ ਤੁਹਾਡੇ।
ਮੇਰੀ ਮੰਮੀ ਦਾ ਫੋਨ ਆਇਆ ਸੁਬਾਹ ਤੇ ਉਹ ਕਹਿੰਦੀ ਹੈ ਵੀ ਬਾਈ ਦੇਖ ਕੇ ਬੋਲਿਓ। ਉਹ ਕਹਿੰਦੇ ਵੀ ਸਾਡੇ ਮਾਪੇ ਹਲੇ ਵੀ ਸੋਚਦੇ ਵੀ ਦੇਖ ਕੇ ਬੋਲਿਓ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਹੁਣ ਦੇਖ ਕੇ ਕੀ ਬੋਲੀਏ, ਜਦੋਂ ਜਾਨ ਹੀ ਕੱਢ ਲਈ ਸਾਡੀ, ਸਾਡੀ ਭਰਤੀ ਹੀ ਉਹ ਕਰ ਲਈ, ਖਤਮ ਹੋ ਗਈ, ਅਸੀਂ ਕੀ ਦੇਖ ਕੇ ਬੋਲੀਏ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਬਾਹਰ ਮੌਜੂਦ ਹਾਂ, ਜਿੱਥੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਜਿਨ੍ਹਾਂ ਦੀ ਭਰਤੀ ਕਿ ਪਿਛਲੇ ਦਿਨੀ ਸੁਪਰੀਮ ਕੋਰਟ ਤੋਂ ਰੱਦ ਕੀਤੀ ਗਈ ਹੈ, ਉਹ ਪਹੁੰਚੇ ਨੇ ਆਪਣਾ ਰੋਸ ਪ੍ਰਦਰਸ਼ਨ ਕਰਨ। ਕਾਰਨ ਹੈ ਕਿ ਸਰਕਾਰ ਨੇ ਉਹਨਾਂ ਦਾ ਕਹਿੰਦੇ ਹੈ ਕਿ ਸਾਥ ਨਹੀਂ ਦਿੱਤਾ। ਗੱਲਬਾਤ ਕਰਦੇ ਹਾਂ ਆਗੂਆਂ ਦੇ ਨਾਲ। ਭਾਈ ਜੀ, ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ, ਥੋੜਾ ਸਾਈਡ ਤੇ ਆ ਜਾਓ, ਕਿਵੇਂ ਦੇਖਦੇ ਹੋ ਕਿ ਸਰਕਾਰ ਨੇ ਤੁਹਾਡਾ ਸਾਥ ਦਿੱਤਾ ਜਾਂ ਨਹੀਂ ਦਿੱਤਾ ਹੁਣ ਤੱਕ?
ਦੇਖੋ, ਸਰਕਾਰ ਨੇ ਸਿਰਫ ਓਨਾ ਕੁ ਸਾਥ ਦਿੱਤਾ ਜਿੰਨਾ ਕੁ ਸਰਕਾਰ ਤੇ ਲੋਕ ਦਬਾ ਰਿਹਾ ਵੀ ਉਹਨਾਂ ਨੇ ਆਪਦਾ ਚਿਹਰਾ ਜਿਹੜਾ ਉਹ ਸਿੱਖਿਆ ਦੇਣ ਵਾਲੀ ਸਰਕਾਰ, ਉਹ ਆਮ ਲੋਕਾਂ ਦੀ ਸਰਕਾਰ ਬਣਾ ਕੇ ਰੱਖਣਾ।
ਪਹਿਲਾਂ ਜੇ ਤੁਹਾਨੂੰ ਇਸ ਭਰਤੀ ਦਾ ਇਤਿਹਾਸ ਪਤਾ ਹੋਵੇ, ਕਾਂਗਰਸ ਸਰਕਾਰ ਦੇ ਸਮੇਂ ਭਰਤੀ ਆਉਂਦੀ ਆ। ਭਰਤੀ ਕਢਵਾਉਣ ਦੇ ਲਈ ਵੀ ਪਹਿਲਾਂ ਲੰਬੇ ਪ੍ਰੋਟੈਸਟ ਹੁੰਦੇ ਨੇ, ਧਰਨੇ ਮੁਜ਼ਾਹਰੇ ਹੁੰਦੇ ਨੇ, ਫਿਰ ਇਹ ਭਰਤੀ ਆਉਂਦੀ ਆ ਤੇ ਸੁਪਰੀਮ ਕੋਰਟ ਦਾ ਫਸਟ ਬੈਂਚ ਇਸ ਭਰਤੀ ਨੂੰ ਰੱਦ ਕਰ ਦਿੰਦਾ। ਉਸ ਤੋਂ ਬਾਅਦ ਸਾਡਾ ਇੱਕ ਲੰਬਾ ਸੰਘਰਸ਼ ਚੱਲਦਾ, ਬਰਨਾਲੇ ਦੇ ਵਿੱਚ ਇੱਕ ਵੱਡਾ ਲਾਠੀ ਚਾਰਜ ਹੁੰਦਾ ਤੇ ਮੁੱਦਾ ਜਿਹੜਾ ਨੈਸ਼ਨਲ ਲੈਵਲ ਤੇ ਜਾਂਦਾ। ਉਸ ਤੋਂ ਬਾਅਦ ਹੀ ਇਹ ਸਰਕਾਰ ਦੇ ਬਿਆਨ ਬਦਲਦੇ ਨੇ, ਸਰਕਾਰ ਇਸ ਭਰਤੀ ਨੂੰ ਬਚਾਉਣ ਵੱਲ ਤੁਰਦੀ ਆ ਤੇ ਡਬਲ ਬੈਂਚ ਦੇ ਉੱਪਰ ਹਾਈ ਕੋਰਟ ਦੇ ਵਿੱਚ ਜਦੋਂ ਸਰਕਾਰ ਠੀਕ ਢੰਗ ਨਾਲ ਪੈਰਵਾਈ ਕਰਦੀ ਆ ਤਾਂ ਇਹ ਭਰਤੀ ਉੱਥੇ ਸੰਵਿਧਾਨਿਕ ਤੌਰ ਤੇ ਤੇ ਕਾਨੂੰਨੀ ਤੌਰ ਤੇ ਜਾਇਜ਼ ਠਹਿਰਾਈ ਜਾਂਦੀ ਆ ਤੇ ਅਸੀਂ ਕਾਲਜਾਂ ਦੇ ਵਿੱਚ ਜਿਹੜਾ ਜੁਆਇਨ ਕਰ ਜਾਂਦੇ ਆ। ਪਰ ਉਸ ਤੋਂ ਬਾਅਦ ਜਦੋਂ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾ, ਉੱਥੇ ਫਿਰ ਸਰਕਾਰ ਦੀ ਨਲਾਇਕੀ ਤੇ ਅਣਗਹਿਲੀ ਕਾਰਨ, ਜਿਸ ਕਿਉਂਕਿ ਉਹਨਾਂ ਨੇ ਠੀਕ ਤਰੀਕੇ ਨਾਲ ਇਸ ਭਰਤੀ ਦੇ ਪੱਖ ਦੇ ਵਿੱਚ ਜਿਹੜੀਆਂ ਗੱਲਾਂ ਸੀ, ਇਸ ਭਰਤੀ ਦੇ ਪੱਖ ਦੇ ਵਿੱਚ ਜਿਹੜੀਆਂ ਚੀਜ਼ਾਂ ਸੀ, ਉਹ ਕੋਰਟ ਦੇ ਵਿੱਚ ਨਹੀਂ ਰਹੀਆਂ ਰੱਖੀਆਂ। ਕੋਰਟ ਦੀ ਜੱਜਮੈਂਟ ਇਹ ਸਾਫ਼ ਕਹਿੰਦੀ ਆ that state has failed to defend its departure from the U G C norms and P P C issue. ਇਹਦਾ ਮਤਲਬ ਇਹ ਬਣਦਾ ਕਿ ਉਹ ਡਿਪਾਰਚਰ ਲੈ ਜਾ ਸਕਦੇ ਸੀ, ਪਰ ਸਰਕਾਰ ਉਹਨੂੰ ਠੀਕ ਢੰਗ ਨਾਲ ਡਿਫੈਂਡ ਨਹੀਂ ਕਰ ਪਾਈ। ਕੋਰਟ ਇਹ ਸਾਫ਼ ਕਹਿੰਦੀ ਹੈ, ਕੋਰਟ ਦੀ ਜੱਜਮੈਂਟ। ਇਸੇ ਲਈ ਇਸ ਭਰਤੀ ਦੇ ਵਿੱਚ ਜਿਹੜੇ ਉਮੀਦਵਾਰ ਚੁਣੇ ਗਏ ਨੇ, ਉਹ ਯੂ ਜੀ ਸੀ ਦੀਆਂ ਸਾਰੀਆਂ ਸ਼ਰਤਾਂ ਨੂੰ ਪੂਰਾ ਕਰਦੇ ਨੇ, ਹਰ ਤਰ੍ਹਾਂ ਨਾਲ ਯੋਗ ਨੇ, ਹਰ ਤਰ੍ਹਾਂ ਨਾਲ ਜੋ ਕਾਨੂੰਨੀ ਰਿਕੁਆਇਰਮੈਂਟਸ ਨੇ ਅਸਿਸਟੈਂਟ ਪ੍ਰੋਫੈਸਰ ਲੱਗਣ ਦੇ ਲਈ ਉਹਨਾਂ ਨੂੰ ਪੂਰੀਆਂ ਕਰਦੇ ਨੇ। ਪਰ ਉਹਨਾਂ ਦੀ ਇਸ ਹੋਣੀ ਦੀ ਜ਼ਿੰਮੇਵਾਰ ਇਸ ਸਰਕਾਰ ਦੀ ਅਣਗਹਿਲੀ, ਇਸ ਸਰਕਾਰ ਦੀ ਨਲਾਇਕੀ ਹੈ।
ਪਰ ਜਿਹੜੀ ਸਿੱਖਿਆ ਕ੍ਰਾਂਤੀ ਦੀ ਇਹ ਗੱਲ ਕਰਦੇ ਕਿ ਅਸੀਂ ਪੰਜਾਬ ਦੇ ਵਿੱਚ ਲੈ ਕੇ ਆਏ, ਉਹ ਕ੍ਰਾਂਤੀ ਕਿਹੜੀ ਹੈ? ਜਦੋਂ ਮਤਲਬ ਖੁਦ ਡਿਫੈਂਡ ਨਹੀਂ ਕਰ ਸਕਦੇ ਤੇ ਫਿਰ ਕ੍ਰਾਂਤੀ ਕਿੱਥੇ ਆ ਗਈ?
ਉਹ ਸਿੱਖਿਆ ਕ੍ਰਾਂਤੀ ਦਾ ਚਿਹਰਾ ਅੱਜ ਤੁਹਾਡੇ ਸਾਹਮਣੇ ਆ। ਇੱਕ ਹਜ਼ਾਰ ਤੋਂ ਜ਼ਿਆਦਾ ਪ੍ਰੋਫੈਸਰ ਨੇ ਜਿਹੜੇ ਉਹ ਕੁਛ ਹੀ ਦਿਨਾਂ 'ਚ ਜੇ ਸਰਕਾਰ ਨੇ ਕੋਈ ਲੀਗਲ ਸਟੈਪ ਨਾ ਲਿਆ ਤਾਂ ਕਾਲਜਾਂ ਦੇ ਵਿੱਚੋਂ ਬਾਹਰ ਹੋ ਜਾਣਗੇ। ਦੋ ਹਜ਼ਾਰ ਤੋਂ ਵੱਧ ਪੋਸਟਾਂ ਵਾਲੇ ਕਾਲਜਾਂ 'ਚ ਰੈਗੂਲਰ ਪ੍ਰੋਫੈਸਰਾਂ ਦੀ ਗਿਣਤੀ ਇੱਕ ਸੌ ਪਚੱਤਰ ਆ। ਇਹ ਸਿੱਖਿਆ ਕ੍ਰਾਂਤੀ ਦੀ ਮੂੰਹ ਬੋਲਦੀ ਤਸਵੀਰ ਆ। ਦੂਜੇ ਪਾਸੇ ਇਸ ਫੈਸਲਾ ਇਹਨੂੰ ਚਾਰ ਦਿਨ ਹੋ ਚੁੱਕੇ ਨੇ। ਇੱਥੋਂ ਦੇ ਮੁੱਖ ਮੰਤਰੀ, ਇੱਥੋਂ ਦੇ ਹੋਰ ਮੰਤਰੀ ਸੰਤਰੀ ਉਹਨਾਂ ਦੇ ਨਿੱਕੀ ਨਿੱਕੀ ਗੱਲ ਤੇ ਰੀਲਾਂ, ਸ਼ਾਰਟਸ, ਵੀਡੀਓਜ਼ ਪਾਉਂਦੇ ਨੇ। ਉਹ ਬੜੇ ਫਖਰ ਤੇ ਮਾਣ ਨਾਲ ਦੱਸਦੇ ਨੇ ਕਿ ਇਸ ਸਟੇਟ ਦੇ ਵਿੱਚ ਅਸੀਂ ਦੋ ਹੋਰ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਮਾਨਤਾ ਦੇਤੀ, ਇੱਕ ਹੁਸ਼ਿਆਰਪੁਰ ਦੇ ਵਿੱਚ ਖੁੱਲੇਗੀ ਰਾਇਤ ਬਾਹਰਾ ਯੂਨੀਵਰਸਿਟੀ, ਇੱਕ ਝੰਜੇਲੀ ਕੈਂਪਸ ਖੁੱਲੇਗਾ। ਇਸ ਗੱਲ ਦਾ ਪ੍ਰਚਾਰ ਬੜੇ ਜ਼ੋਰ ਸ਼ੋਰ ਨਾਲ ਕੀਤਾ ਜਾਂਦਾ, ਪਰ ਪੰਜਾਬ ਦੇ ਹਜ਼ਾਰਾਂ ਯੋਗਤਾ ਪ੍ਰਾਪਤ ਨੌਜਵਾਨਾਂ ਦਾ ਭਵਿੱਖ ਦਾਅ ਤੇ ਲੱਗਿਆ, ਪੰਜਾਬ ਦੇ ਸਰਕਾਰੀ ਕਾਲਜਾਂ ਦਾ ਭਵਿੱਖ ਦਾਅ ਤੇ ਲੱਗਿਆ, ਉਹਦੇ 'ਚ ਪੜ੍ਹਨ ਵਾਲੇ ਕਿਰਤੀ ਮਜ਼ਦੂਰ ਵਰਗ ਦੇ ਬੱਚਿਆਂ ਦਾ ਭਵਿੱਖ ਦਾਅ ਤੇ ਲੱਗਿਆ। ਉਹਦੇ ਬਾਰੇ ਹਜੇ ਤੱਕ ਇੱਕ ਸ਼ਬਦ ਆ ਜਿਹੜਾ ਸਾਡੇ ਇੱਥੋਂ ਦੇ ਮੁੱਖ ਮੰਤਰੀ ਦੇ ਮੂੰਹ ਚੋਂ ਨਹੀਂ ਨਿਕਲਿਆ, ਜਿਹੜਾ ਇਸ ਗੱਲ ਦੀ ਸ਼ੰਕਾ ਖੜੀ ਕਰਦਾ ਜਾਂ ਉਹ ਸ਼ੰਕਾ ਨੂੰ ਜਿਹੜਾ ਸਾਫ਼ ਕਰਦਾ ਕਿ ਇਹ ਜਿਹੜੀ ਸਰਕਾਰ ਆ, ਸਿੱਖਿਆ ਕ੍ਰਾਂਤੀ ਆ ਜਿਹੜੀ, ਉਹ ਸਿੱਖਿਆ ਕ੍ਰਾਂਤੀ ਅਸਲ ਵਿੱਚ ਪ੍ਰਾਈਵੇਟ ਕਰਕੇ ਲਿਆਉਣਾ ਚਾਹੁੰਦੀ ਆ। ਇੱਥੋਂ ਦੀ ਸਿੱਖਿਆ ਜਿਹੜੀ ਸਰਕਾਰੀ ਤੰਤਰ ਆ ਸਿੱਖਿਆ ਦਾ, ਉਹਨੂੰ ਖਤਮ ਕਰਕੇ ਲਿਆਉਣਾ ਚਾਹੁੰਦੀ ਆ। ਉਹ ਅਸਲ ਸਿੱਖਿਆ ਕ੍ਰਾਂਤੀ ਉਹਨਾਂ।
ਅੱਛਾ, ਕੀ ਇਹਦਾ ਕਾਰਨ ਇਹ ਵੀ ਮੰਨਦੇ ਹੋ ਕਿ ਜਿਹੜੀ ਕਿ ਭਰਤੀ ਹੈ ਕਾਂਗਰਸ ਦੀ ਸਰਕਾਰ ਵੇਲੇ ਆਈ ਸੀ, ਕਿਤੇ ਸਰਕਾਰ ਨੂੰ ਇਹ ਹੋਵੇ ਕਿ ਜਿਹੜਾ ਨਾਮ ਹੈ ਉਹ ਕਾਂਗਰਸ ਦਾ ਹੋਵੇਗਾ ਜੇਕਰ ਸਿਰੇ ਚੜ੍ਹਦੀ ਹੈ ਭਰਤੀ ਤੇ?
ਦੇਖੋ, ਜਦੋਂ ਇਹ ਭਰਤੀ ਆਈ ਸੀ ਉਸ ਟਾਈਮ ਜੋ ਮੀਤ ਹੇਰ ਸੀਗੇ ਉਹ ਕਹਿੰਦੇ ਸੀ ਕਿ ਇਸ ਭਰਤੀ ਦੇ ਵਿੱਚ ਕੁਝ ਖਾਮੀਆਂ ਨੇ, ਕੁਝ ਇਸ ਤਰ੍ਹਾਂ ਨੇ, ਪਰ ਲੋਕ ਦਬਾਅ ਦੇ ਸਿਰ ਤੇ ਜਦੋਂ ਉਹਨਾਂ ਨੇ ਠੀਕ ਢੰਗ ਨਾਲ ਭਰਤੀ ਨੂੰ ਡਿਫੈਂਡ ਕੀਤਾ ਤੇ ਕਨਸਟੀਟਿਊਸ਼ਨਲ ਬੈਂਚ, ਡਿਵੀਜ਼ਨ ਬੈਂਚ ਨੇ ਕਿਹਾ ਕਿ ਭਰਤੀ ਲੀਗਲੀ ਤੇ ਕਨਸਟੀਟਿਊਸ਼ਨਲੀ ਵੈਲਿਡ ਆ, ਤਾਂ ਇੱਥੋਂ ਦੇ ਮੁੱਖ ਮੰਤਰੀ ਨੇ ਚੰਡੀਗੜ੍ਹ ਸੱਦ ਕੇ ਉਹਨਾਂ ਨੌਜਵਾਨਾਂ ਨੂੰ ਆਪ ਨਿਯੁਕਤੀ ਪੱਤਰ ਵੰਡੇ ਨੇ। ਇੱਥੋਂ ਦਾ ਸਿੱਖਿਆ ਮੰਤਰੀ ਚੱਲ ਰਹੇ ਸੈਸ਼ਨ 'ਚ ਆਪਣੀ ਹਿੱਕ ਥਾਕੜ ਕੇ ਕਹਿੰਦਾ ਕਿ ਪੱਚੀ ਸਾਲਾਂ ਬਾਅਦ ਆਈ ਭਰਤੀ ਮੈਂ ਡਿਫੈਂਡ ਕਰਕੇ ਲਿਆਇਆ, ਮੈਂ ਪੰਜਾਬ ਨੂੰ ਯੰਗ ਟੈਲੈਂਟਡ ਪ੍ਰੋਫੈਸਰਸ ਦਿੱਤੇ ਨੇ। ਪਰ ਹੁਣ ਜਦੋਂ ਸੁਪਰੀਮ ਕੋਰਟ 'ਚ ਇਹਨਾਂ ਦੀ ਅਣਗਹਿਲੀ ਕਾਰਨ ਉਹ ਭਰਤੀ ਨੂੰ ਕਾਨੂੰਨੀ ਤੌਰ ਤੇ ਸੱਟ ਵੱਜੀ ਆ, ਤਾਂ ਇਹ ਹੁਣ ਉਹ ਵੀਡੀਓ ਸ਼ੇਅਰ ਕਰ ਰਹੇ ਨੇ ਕਿ ਇਹ ਭਰਤੀ ਤਾਂ ਪ੍ਰਗਟ ਸਿੰਘ ਨੇ ਕੀਤੀ ਸੀ। ਉਸ ਜ਼ਿੰਮੇਵਾਰੀ ਤੋਂ ਪੱਲਾ ਝਾੜ ਰਹੇ ਨੇ ਜਿਹੜੀ ਇਹਨਾਂ ਦੀ ਬਣਦੀ ਸੀ।
ਬਿਲਕੁਲ ਬਾਈ ਜੀ, ਇੱਥੇ ਗੱਲ ਇਹ ਵੀ ਹੈ ਕਿ ਲੋਕਾਂ ਦੇ ਮਨ ਵਿੱਚ ਵੀ ਸਵਾਲ ਹੈ ਕਿ ਜਿਹੜੀ ਭਰਤੀ ਰੱਦ ਸੁਪਰੀਮ ਕੋਰਟ ਨੇ ਕੀਤੀ ਹੈ ਤੇ ਵਿਰੋਧ ਤੁਸੀਂ ਪੰਜਾਬ ਸਰਕਾਰ ਦਾ ਕਰ ਰਹੇ ਹੋ।
ਤੁਸੀਂ ਇੱਕ ਗੱਲ ਸਮਝੋ, ਪੰਜਾਬ ਦੇ ਲੋਕਾਂ ਨੂੰ ਮੈਂ ਇੱਕ ਦੋ ਗੱਲ ਕਰ ਲਾਂ।
ਜੀ ਕਰੋ ਕਰੋ।
ਮੇਰੀ ਮੰਮੀ ਦਾ ਫੋਨ ਆਇਆ ਸੁਬਾਹ, ਉਹ ਮੈਨੂੰ ਪੁੱਛਦੀ ਹੈਗੀ, ਕਹਿੰਦੀ ਵੀ ਕੀ ਹੋਇਆ। ਮੈਂ ਉਹਨੂੰ ਦੱਸਿਆ ਵੀ ਭਾਈ ਭਰਤੀ ਰੱਦ ਹੋ ਗਈ, ਕਿਉਂਕਿ ਵੀਡੀਓ ਦੇ ਵਿੱਚ ਸਾਰਾ ਕੁਝ ਦੇਖ ਲਿਆ। ਤੇ ਉਹ ਕਹਿੰਦੀ ਹੈ ਵੀ ਬਾਈ ਦੇਖ ਕੇ ਬੋਲਿਓ। ਉਹ ਕਹਿੰਦੇ ਵੀ ਸਾਡੇ ਮਾਪੇ ਹਲੇ ਵੀ ਸੋਚਦੇ ਵੀ ਦੇਖ ਕੇ ਬੋਲਿਓ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਹੁਣ ਦੇਖ ਕੇ ਕੀ ਬੋਲੀਏ, ਜਦੋਂ ਜਾਨ ਹੀ ਕੱਢ ਲਈ ਸਾਡੀ, ਸਾਡੀ ਭਰਤੀ ਹੀ ਉਹ ਕਰ ਲਈ, ਖਤਮ ਹੋ ਗਈ, ਅਸੀਂ ਕੀ ਦੇਖ ਕੇ ਬੋਲੀਏ। ਫਿਰ ਉਹ ਵੀ ਸਾਡੇ ਨਾਲ ਨਾਰਾਜ਼ ਨੇ, ਉਹ ਕਹਿੰਦੇ ਵੀ ਹੁਣ ਕਰੋਗੇ ਕੀ, ਮਤਲਬ ਇਹੀ ਹੈ ਨਾ, ਹੁਣ ਉਹ ਵੀ ਸਾਡੇ ਨਾਲ ਨੇ। ਹੁਣ ਜਦੋਂ ਸਾਡੀ ਨੌਕਰੀ ਖੋਈ ਜਾ ਰਹੀ ਹੈ ਨਾ, ਤਾਂ ਫਿਰ ਕੀ ਕਰਾਂਗੇ ਉਹਨਾਂ ਨੂੰ, ਉਹ ਵੀ ਸਾਡੇ ਇਸੇ ਉਸ ਗੱਲ ਤੇ ਨੇਗੇ। ਤਾਂ ਹੁਣ ਅਗਲੀ ਗੱਲ ਇਹ ਹੈ ਵੀ ਜਿਹੜੀ ਭਰਤੀ ਸੁਪਰੀਮ ਕੋਰਟ ਨੇ ਰੱਦ ਕੀਤੀ ਹੈ ਨਾ, ਤਾਂ ਉਹਦੀ ਸੁਪਰੀਮ ਕੋਰਟ ਦੀ ਕਮੈਂਟਰੀ ਹੈ ਵੀ ਇਹ ਸਟੇਟ ਹਾਰੀ ਹੈ, ਅਸੀਂ ਨਹੀਂ ਹਾਰੇ। ਸਟੇਟ ਦਾ ਕੇਸ ਸੀਗਾ, ਰਿਸਪੋਂਡੈਂਟ ਕੌਣ ਸੀਗਾ? ਸਟੇਟ। ਕਿਹਨੇ ਉਹ ਕੇਸ ਕੌਣ ਲੜ ਰਿਹਾ ਸੀਗਾ? ਮੰਨ ਲਓ ਕਿਸੇ ਨੇ ਕੇਸ ਲਾਇਆ, ਉਹਦਾ ਰਿਸਪੋਂਡੈਂਟ ਕੌਣ ਸੀਗਾ? ਸਟੇਟ। ਸਟੇਟ ਨਹੀਂ ਲੜੀ, ਸਰਕਾਰ ਨਹੀਂ ਲੜੀ ਹੈਗੀ ਉੱਥੇ, ਤਾਂ ਹੁਣ ਲੜਿਆ ਕੌਣ? ਅਸੀਂ ਤਾਂ ਸਪੋਰਟ ਵਾਸਤੇ ਵਕੀਲ ਦੇ ਸਕਦੇ ਸੀਗੇ, ਅਸੀਂ ਕਰੋੜਾਂ ਹੀ ਰੁਪਇਆ ਲਾ ਕੇ ਅਸੀਂ ਵਕੀਲ ਦਿੱਤੇ, ਇਹਨਾਂ ਨੇ ਕੁਝ ਨਹੀਂ ਕੀਤਾ। ਹੁਣ ਜਿਹੜੀ ਗੱਲ ਦਾ ਇਹ ਹੈ ਨਾ ਵੀ ਸੁਪਰੀਮ ਕੋਰਟ ਨੇ ਭਰਤੀ ਕੈਂਸਲ ਕੀਤੀ ਆ, ਰੱਦ ਕੀਤੀ ਆ, ਇਹਨਾਂ ਦਾ ਹੱਥ ਹੈ, ਇਹਨਾਂ ਨੇ ਆਪਦੀ ਕੋਈ ਉਹ ਨਹੀਂ ਕਰੀ। ਜਦੋਂ ਇਹਨਾਂ ਨੇ ਮਨੀਸ਼ ਸਿਸੋਦੀਆ ਨੂੰ ਛਡਾਉਣਾ ਸੀਗਾ, ਕੇਜਰੀਵਾਲ ਨੂੰ ਛਡਾਉਣਾ ਸੀ, ਕਿੱਥੇ ਤੱਕ ਜ਼ੋਰ ਲਾਇਆ ਸੀ? ਪੰਜਾਬ ਦਾ ਮੁੱਖ ਮੰਤਰੀ ਉੱਥੇ ਜਾ ਕੇ ਧਰਨੇ ਦੇ ਰਿਹਾ, ਸਿੱਖਿਆ ਮੰਤਰੀ ਉੱਥੇ ਜਾ ਕੇ ਧਰਨੇ ਦੇ ਰਿਹਾ, ਅਸੀਂ ਧਰਨਾ ਲਾਉਣ ਆਏ ਤਾਂ ਪੁਲਿਸ ਲਾਤੀ। ਉਹੀ ਬੰਦੇ ਉਹ ਲਾਉਂਦੇ ਨਾ ਜ਼ੋਰ ਉੱਥੇ ਸੁਪਰੀਮ ਕੋਰਟ ਦੇ ਵਿੱਚ ਲਾਉਂਦਾ ਨਾ ਜ਼ੋਰ। ਹੁਣ ਗੱਲ ਇਹ ਆ ਵੀ ਸਟੇਟ ਹਾਰੀ ਆ, ਅਸੀਂ ਨਹੀਂ ਹਾਰੇ, ਸਾਡੇ ਵੱਲੋਂ ਤਾਂ ਜ਼ੋਰ, ਅਸੀਂ ਤਾਂ ਪੇਪਰ ਦੇ ਸਕਦੇ ਨਾ, ਅਸੀਂ ਕੀ ਕਰੀਏ?
ਮਨ ਮਨ ਭਾਵਕ ਹੁੰਦਾ ਸਾਰੀ ਜ਼ਿੰਦਗੀ ਦਾ ਮਤਲਬ ਪਹਿਲਾਂ ਡਾਂਗਾ ਖਾ ਖਾ ਕੇ ਨੌਕਰੀਆਂ ਮਿਲੀਆਂ, ਹੁਣ ਉਹ ਫੇਰ ਖੋਲੀਆਂ ਗਈਆਂ ਤੁਹਾਡੇ ਤੋਂ।
ਹੁਣ ਜਿਹੜੀ ਨੌਕਰੀ ਖੋਈ ਜਾ ਰਹੀ ਹੈ ਨਾ, ਚਾਰ ਦਿਨ ਹੋ ਗਏ, ਕੋਈ ਟਵਿੱਟਰ ਵਾਲਾ ਕੋਈ ਬੰਦਾ ਜਾਂ ਕੋਈ ਉਹਦੇ ਵਾਲਾ ਸੋਸ਼ਲ ਮੀਡੀਆ ਵਾਲਾ ਬੰਦਾ ਕਿਸੇ ਨਾਲ ਕੋਈ ਵਾਰਦਾਤ ਹੋ ਜਾਂਦੇ, ਕੋਈ ਗਲਤ ਉਹ ਹੋ ਜਾਂਦਾ ਘਰ, ਮੰਨ ਲਓ ਕੋਈ ਜਿੱਦਾਂ ਹੁਣ ਟਿਕਟੋਕਰ ਸੀ, ਕੋਈ ਕੋਈ ਯੂਟਿਊਬਰ ਸੀ, ਉਹਨਾਂ ਦੇ ਘਰੇ ਵਾਗੇ ਇਹ ਸਿਫਤੀ ਦੇਣ ਵਾਗੇ ਉਹਨਾਂ ਨੂੰ। ਅਸੀਂ ਗਿਆਰਾਂ ਅਠਵੰਜਾ ਸਰਕਾਰੀ ਕਾਲਜਾਂ 'ਚ ਪੜ੍ਹਾ ਰਹੇ ਹਾਂ, ਜਿਨ੍ਹਾਂ ਨੂੰ ਇਹਨਾਂ ਨੇ ਲੈ ਇਹਨੇ ਲੈਟਰ ਦਿੱਤੇ ਆ ਯਾਰ। ਪ੍ਰਗਟ ਸਿੰਘ ਤੋਂ ਅਸੀਂ ਕੀ ਲੈਣਾ, ਚੰਨੀ ਤੋਂ ਕੀ ਲੈਣਾ ਸੀ, ਉਹ ਤਾਂ ਹੈ ਹੀ ਨਹੀਂ। ਇਹਨੇ ਲੈਟਰ ਦਿੱਤੇ ਆ, ਭਰਤੀ ਕਿਹਨੇ ਕਰੀ ਆ ਬਈ? ਇਹਨੇ ਕਰੀ ਆ ਨਾ, ਚੰਨੀ ਨੇ ਤਾਂ ਨਹੀਂ ਕਰੀ। ਚੰਨੀ ਤਾਂ ਚਲੋ ਮੰਨ ਲਓ ਵੀ ਕੱਢ ਗਿਆ, ਪ੍ਰਗਟ ਸਿੰਘ ਕੱਢ ਗਿਆ, ਭਰਤੀ ਕੌਣ ਕਰ ਰਿਹਾ? ਲੈਟਰ ਇਹਨੇ ਦਿੱਤੇ ਆ ਨਾ। ਇਹ ਹੁਣ ਮੰਨ ਲਓ ਕੋਈ ਚੀਜ਼ ਆ, ਸਿੱਖਿਆ ਮੰਤਰੀ ਹੈ, ਦੋ ਦਿਨ ਪਹਿਲਾਂ ਕਹਿ ਦੇਣਾ ਮੈਂ ਭਰਤੀ ਲੈ ਕੇ ਗਿਆ ਜੀ, ਇਹਨਾਂ ਨੂੰ ਲੈਟਰ ਦਵਾਏ ਆ, ਇਹਨਾਂ ਨੂੰ ਭਰਤੀ ਦਵਾਈ ਆ, ਕਾਲਜ ਪੈਰਾਂ ਸਿਰ ਕਰੇ ਆ। ਉਦੋਂ ਕੀ ਕਹਿੰਦਾ? ਐ ਚੌੜਾ ਹੋ ਕੇ ਕਹਿੰਦਾ ਹੈਗਾ। ਉਦੋਂ ਤਾਂ ਕੋਈ ਨਹੀਂ ਯਾਦ ਆਉਂਦਾ ਵੀ ਪ੍ਰਗਟ ਸਿੰਘ ਨੇ ਕਰੀ ਆ। ਉਦੋਂ ਕਹਿੰਦਾ ਨਾ ਵੀ ਪ੍ਰਗਟ ਸਿੰਘ ਦੀ ਭਰਤੀ ਸੀਗੀ, ਅਸੀਂ ਉਹਦੇ ਗੱਲ ਅਸੀਂ ਪੂਰੀ ਕਰੀ ਆ। ਉਦੋਂ ਨਹੀਂ, ਉਦੋਂ ਕਹੂਗਾ ਚੌੜਾ ਹੋ ਕੇ ਮੈਂ ਭਰਤੀ ਲੈ ਕੇ ਗਿਆ।
ਡਬਲ ਬੈਂਚ ਤੋਂ ਜਿੱਤ ਕੇ ਦਿੱਤੀ, ਸੁਪਰੀਮ ਕੋਰਟ ਤੇ ਅਸੀਂ ਲੜੇ। ਹੁਣ ਜਦੋਂ ਉਸ ਤੋਂ ਬਾਅਦ ਬਿਆਨ ਆ ਜਾਂਦਾ, ਕਹਿ ਦਿੰਦਾ ਜੀ ਇਹ ਤਾਂ ਸੁਪਰੀਮ ਕੋਰਟ ਨੇ ਕਰਿਆ, ਉਹਨਾਂ ਦੀਆਂ ਗਲਤੀਆਂ ਨੇ। ਉਹ ਸ਼ੁਰੂ ਕਿੱਥੋਂ ਕਰਦੇ ਆ? ਕਾਂਗਰਸ ਸਰਕਾਰ ਤੋਂ। ਉਹਨੇ ਐ ਕੀਤਾ, ਉਹਨੇ ਐ ਕੀਤਾ। ਅਸੀਂ ਕੀ ਲੈਣਾ ਯਾਰ? ਭਰਤੀ ਅਸੀਂ ਹੁਣ ਹੋਇਆਂਗੇ। ਮੰਨ ਲਓ ਅੱਗੇ ਭਰਤੀ ਆਉਂਦੀ ਆ, ਕੌਣ ਕਰੂਗਾ? ਜੁਆਇਨਿੰਗ ਲੈਟਰ ਕੌਣ ਦੇਊਗਾ? ਭਰਤੀ ਕਿੱਥੋਂ ਮੰਨੀ ਜਾਊਗੀ? ਜੁਆਇਨਿੰਗ ਲੈਟਰ ਤਾਂ ਮੰਨੀ ਜਾਊਗੀ ਨਾ। ਮੰਨ ਲਓ ਅੱਜ ਭਰਤੀ ਕੋਈ ਨਿਕਲੀ, ਉਹ ਦਸ ਸਾਲ ਬਾਅਦ ਭਰਤੀ ਪੂਰੀ ਹੋਵੇ, ਕਿਹਨੇ ਕੱਢੀ ਆ ਉਹ ਨਹੀਂ ਮੈਟਰ ਕਰਦਾ, ਪੂਰੀ ਕਿਹਨੇ ਕਰੀ ਹੈ, ਜਿਹਦੇ ਇਹ ਉਹ ਲੈ ਰਹੇ ਨੇ ਕ੍ਰੈਡਿਟ। ਭਗਵੰਤ ਮਾਨ ਨੇ ਸਾਨੂੰ ਜੁਆਇਨਿੰਗ ਲੈਟਰ ਦਿੱਤਾ ਆ। ਸਾਡੇ ਨਾਲ ਇਹ ਕੈਨੇਡਾ ਤੋਂ ਆਏ ਹੋਏ ਆ, ਇਹ ਕੈਨੇਡਾ ਤੋਂ ਆਏ ਆ ਇੱਥੇ, ਇਹਨਾਂ ਨੂੰ ਜੁਆਇਨਿੰਗ ਲੈਟਰ ਦਿੱਤਾ, ਭਰਤੀ ਕੁਆਇਸ਼ ਹੋਈ, ਇਹ ਕੈਨੇਡਾ ਚੱਲ ਗਏ, ਅੱਕ ਗਏ ਇੱਥੋਂ ਵੀ ਨੌਕਰੀ ਨਹੀਂ ਮਿਲਦੀ। ਪਲੱਸ ਟੂ, ਮਤਲਬ ਪਲੱਸ ਟੂ ਵਾਲੇ ਜਾਂਦੇ ਹੈਗੇ, ਉਹ ਸਾਡੇ ਨੂੰ ਸਾਨੂੰ ਨੌਕਰੀ ਨਹੀਂ ਦਿੱਤੀ, ਜਿਹੜੇ ਪਲੱਸ ਟੂ ਵਾਲੇ ਨੂੰ ਕਿੱਥੇ ਦੇ ਦੂਗਾ?
ਜਦੋਂ ਮਤਲਬ ਜਿਨ੍ਹਾਂ ਨੇ ਪੜ੍ਹਾਉਣਾ ਉਹਨਾਂ ਦਾ ਹਾਲ ਆ ਤੇ ਪੜ੍ਹਨ ਵਾਲੇ ਦਾ ਕੀ ਹੋਊਗਾ?
ਉਹਨਾਂ ਦਾ ਹੁਣ ਤੁਸੀਂ ਇਹ ਦੇਖੋ, ਅਸੀਂ ਕੀ ਕਹੀਏ ਉਹਨਾਂ ਨੂੰ? ਜਦੋਂ ਅਸੀਂ ਉਹਨਾਂ ਨੂੰ ਕਹਾਂਗੇ ਵੀ ਤੁਸੀਂ ਪੜ੍ਹ ਲਓ, ਨੌਕਰੀ 'ਤੇ ਲੱਗ ਜਾਓਗੇ, ਉਹ ਕਹਿਣਗੇ ਤੁਸੀਂ ਕੀ ਕੀਤਾ? ਸਾਡੇ ਤੇ ਸਵਾਲ ਕਰਦੇ ਆ ਵੀ ਆਹ ਪੜ੍ਹ ਲੈ, ਪੀ ਐਚ ਡੀ ਕਰ ਲਈਆਂ, ਅਸੀਂ ਕੀ ਕੀਤਾ? ਅਸੀਂ ਕੀ ਦੱਸੀਏ ਉਹਨਾਂ ਨੂੰ? ਮੰਨ ਲਓ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਪੀ ਐਚ ਡੀ ਕਰ ਲਾ, ਵੀ ਤੂੰ ਨੈਟ ਕਰ ਲਾ, ਅਲੱਗ ਹੋਊਗਾ ਭਾਈ ਮੈਂ ਤਾਂ ਕੰਮ ਤੇ ਲੱਗ ਜਾਊਂਗਾ, ਮੈਂ ਕਮਾ ਲੂੰਗਾ। ਹੁਣ ਮੇਰੀ ਪੈਂਤੀ ਸਾਲ ਹੋ ਗਈ।
ਮਤਲਬ ਜਿਹੜੇ ਮਾਪੇ ਆ ਉਹ ਵੀ ਹੁਣ ਜਵਾਕਾਂ ਨੂੰ ਪੜ੍ਹਾਉਣ ਤੋਂ ਪਹਿਲਾਂ ਸੋਚਿਆ ਕਰਨਗੇ ਸੌ ਵਾਰ।
ਸੋਚਿਆ ਕੀ ਕਰਨਗੇ? ਇੱਥੇ ਮੋਦੀ ਹੋਰ ਆਪ ਇਹ ਅੰਗਰੇਜ਼ੀ 'ਚ ਬਿਆਨ ਦਿੰਦੇ ਆ, ਅੰਗਰੇਜ਼ੀ 'ਚ ਦਿੰਦੇ ਆ ਨਾ ਬਿਆਨ। ਇੱਥੇ ਕੀ ਕੀਤਾ? ਇੰਨੀ ਵੀ ਲਾਗੂ ਕਰਤੀ। ਮੈਂ ਅੰਗਰੇਜ਼ੀ ਦਾ ਪ੍ਰੋਫੈਸਰ ਹਾਂ, ਤਿੰਨ ਦਿਨ ਕਲਾਸ ਲੱਗਦੀ ਆ, ਜਿਹਨੂੰ ਛੇ ਦਿਨ 'ਚ ਅੰਗਰੇਜ਼ੀ ਨਹੀਂ ਆਉਂਦੀ, ਤਿੰਨ ਦਿਨ 'ਚ ਕਿੱਥੋਂ ਪੜ੍ਹਾ ਲਈਏ? ਤਿੰਨ ਦਿਨਾਂ ਵਿੱਚ ਕੀ ਪੜ੍ਹਾ ਲਈਏ? ਸਿਲੇਬਸ ਇਦਾਂ ਦੇ ਬਣਾਤੇ। ਮੈਂ ਤਿੰਨ ਦਿਨ ਦੇ ਵਿੱਚ, ਚੌਥੇ ਦਿਨ ਜਦੋਂ ਹੁੰਦਾਗਾ, ਉਹ ਸਾਰਾ ਨਵੇਂ ਬੱਚੇ ਆ ਜਾਂਦੇ ਹੈਗੇ। ਹੁਣ ਛੁੱਟੀ ਆ ਗਈ, ਕਿੰਨੇ ਦਿਨ ਰਹਿ ਗਏ? ਦੋ ਦਿਨ ਰਹਿ ਗਏ। ਅੱਛਾ ਹੋਰ ਗੱਲ, ਫੀਸ ਕਿੰਨੇ ਦਿਨਾਂ ਦੀ ਭਰੀ ਜਾਂਦੀ ਆ ਬਈ? ਕਿੰਨੇ ਦਿਨ ਦੀ ਫੀਸ ਭਰਦੇ ਆ ਬੱਚੇ? ਸਾਲ ਦੀ ਭਰਦੇ ਆ ਨਾ। ਕਿੰਨੇ ਦਿਨ ਕਲਾਸਾਂ ਲੱਗਦੀਆਂ ਨੇ? ਕਲਾਸਾਂ ਕਿੰਨੇ ਦਿਨ ਲੱਗਦੀਆਂ ਨੇ? ਛੇ ਮਹੀਨੇ ਕਲਾਸਾਂ ਨਹੀਂ ਲੱਗਦੀਆਂ, ਫੀਸ ਕਿੱਥੇ ਜਾ ਰਹੀ ਹੈਗੀ? ਹੁਣ ਜਿਹੜੀ ਇੱਕ ਹੋਰ ਗੱਲ ਹੈ, ਮੰਨ ਲਓ ਵੀ ਅਸੀਂ ਗੈਸਟ ਫੈਕਲਟੀ ਦੇ ਉਹਦੇ ਖਿਲਾਫ ਨਹੀਂ ਹੈਗੇ, ਪਰ ਜਿਹੜਾ ਉਹਨਾਂ ਨੂੰ ਪੈਸੇ ਦਿੱਤੇ ਜਾਂਦੇ ਆ, ਕਿੱਥੋਂ ਦਿੱਤੇ ਜਾਂਦੇ ਆ? ਅੱਧੇ ਪੈਸੇ ਪੀਟੀਏ ਚੋਂ, ਜਵਾਕ ਪੀਟੀਏ ਭਰਦੇ ਆ ਨਾ, ਉਹਦੇ 'ਚੋਂ ਪੈਸੇ ਦਿੱਤੇ ਜਾਂਦੇ ਹੈਗੇ, ਠੀਕ ਹੈ। ਹੁਣ ਮੰਨ ਲਓ ਮੰਨ ਲਓ ਫੋਰ ਐਗਜ਼ਾਮਪਲ ਸਾਨੂੰ ਕੱਢ ਦਿੱਤਾ ਜਾਂਦਾ, ਅਸੀਂ ਕੱਲ੍ਹ ਨੂੰ ਕਿੱਥੇ ਜਾਵਾਂਗੇ? ਪੀਟੀਏ ਤੇ ਜਾਵਾਂਗੇ। ਨੁਕਸਾਨ ਕਿਹਦਾ ਹੋਊਗਾ? ਜਵਾਕਾਂ ਦਾ। ਉਹ ਫੇਰ ਪੀਟੀਏ ਭਰਨਗੇ। ਸਰਕਾਰੀ ਕਾਲਜਾਂ ਦੇ ਵਿੱਚ ਪੰਜਾਹ ਤੋਂ ਲੈ ਕੇ ਸੱਠ ਪਰਸੈਂਟ ਪ੍ਰਾਈਵੇਟ ਕੋਰਸ ਚੱਲ ਰਹੇ ਹੈਗੇ। ਪ੍ਰਾਈਵੇਟ ਕੋਰਸ ਮੰਨ ਲਓ ਗਿਆਰਾਂ ਅਠਵੰਜਾ ਬਾਹਰ ਨਿਕਲ ਜੇ, ਹੋਰ ਹੋ ਜਾਣਗੇ ਪ੍ਰਾਈਵੇਟ ਕੋਰਸ। ਇਹ ਕਹਿੰਦੇ ਆ ਵੀ ਅਸੀਂ ਇੰਟਰਪ੍ਰੀਨਿਓਰ ਪੈਦਾ ਕਰਨੇ ਆ, ਬਿਜ਼ਨਸ ਬਣਾਉਣਾਗਾ। ਉਹ ਜਿਹਨੂੰ ਅੰਗਰੇਜ਼ੀ ਨਹੀਂ ਆਉਂਦੀ, ਏ ਆਈ ਤੇ ਕੀ ਬਿਜ਼ਨਸ ਬਣਾਊਗਾ? ਤੁਸੀਂ ਏ ਆਈ ਤੇ ਸਿਖਾਉਣਾਗਾ, ਇੰਟਰਪ੍ਰੀਨਿਓਰ ਬਣਾਉਣਾਗਾ, ਬਿਜ਼ਨਸ ਸਿਖਾਉਣਾ, ਉਹਨੂੰ ਅੰਗਰੇਜ਼ੀ ਨਹੀਂ ਆਉਂਦੀ। ਪੰਜਾਬੀ ਦੇ ਵਿੱਚ ਮੈਂ ਨਹੀਂ ਕਹਿੰਦਾ ਭਾਸ਼ਾਵਾਂ ਸਾਰੇ ਸਾਰੀਆਂ ਬਰਾਬਰ ਹੁੰਦੀਆਂ ਨੇ, ਪਰ ਕੀ ਹੈ ਇੱਕ ਹਾਂ ਦੁਨੀਆ ਨਾਲ ਮੁਕਾਬਲਾ ਕਰਨਾ।
ਪਰ ਜੇਕਰ ਆਪਾਂ ਮੁਕਾਬਲਾ ਕਰਨਾ, ਦੁਨੀਆ ਨਾਲ ਮੁਕਾਬਲਾ ਕਰਨਾ,
ਹੁਣ ਜਿਹੜੇ ਫਰਾਂਸ ਵਾਲੇ ਆ, ਉਹ ਵੀ ਤਾਂ ਅੰਗਰੇਜ਼ੀ 'ਚ ਹੀ ਕੰਮ ਕਰਦੇ ਹੋਣੇ। ਜਦੋਂ ਇੰਟਰਨੈਸ਼ਨਲ ਤੇ ਕੰਪੀਟ ਕਰਨਾਗਾ, ਉਹ ਫਰੈਂਚ ਤਾਂ ਬਹੁਤ ਤਕੜੀ ਹੈ। ਅਸੀਂ ਤੇਲਗੂ ਵੀ ਪੜ੍ਹ ਲਾਂਗੇ, ਸਭ ਪੜ੍ਹ ਲਾਂਗੇ, ਸਾਡੀ ਮਰਜ਼ੀ ਹੈ ਯਾਰ ਜੋ ਪੜ੍ਹਨੀ ਹੋਈ। ਹੁਣ ਸਾਊਥ ਵਾਲੇ ਲੜੀ ਜਾਂਦੇ ਆ ਵੀ ਅਸੀਂ ਨਹੀਂ ਭਾਈ ਤੀਜੀ ਭਾਸ਼ਾ ਦਾ ਉਹ ਕਰਦੇ। ਇਹਨਾਂ ਨੇ ਕੀ ਕੀਤਾ?
ਲੜ ਲੈਣ ਇਹ। ਕਹਿੰਦਾ ਨਾ ਮੈਂ ਵੀ ਮੈਂ ਮੋਦੀ ਨੂੰ ਟੱਕਰ ਚ ਕੌਣ ਹੈ? ਕੇਜਰੀਵਾਲ ਆ। ਪਿੱਛੇ ਬਿਆਨ ਸੁਣੇਗਾ, ਕਹਿੰਦਾ ਵੀ ਜੇ ਮੋਦੀ ਨੂੰ ਕੋਈ ਹਰਾ ਸਕਦਾ, ਮੋਦੀ ਡਰਦਾ ਜੀ ਤੋਂ, ਕੇਜਰੀਵਾਲ ਤੋਂ ਡਰਦਾ। ਤੇ ਆਹ ਕੀ ਕਰ ਰਿਹਾ ਹੈਗਾ? New education N E P, national education policy ਲਾਗੂ ਕਰ ਰਿਹਾ। ਉੱਨੀ ਸੌ ਸੰਤਾਲੀ ਇਹਨਾਂ ਨੇ ਬਣਾਇਆਗਾ, ਸੰਤਾਲੀ ਸਾਲ ਵੀ ਸੰਤਾਲੀ ਤੱਕ ਦਾ ਪ੍ਰੋਜੈਕਟ ਬਣਾਇਆ ਇਹਨਾਂ ਨੇ। ਉਹਦੇ 'ਚ ਕਿਤੇ ਨਹੀਂ ਲਿਖਿਆ ਵੀ ਪੱਕੀ ਭਰਤੀ ਕਰਨੀ ਆ। ਸਰਕਾਰੀ ਕਾਲਜਾਂ 'ਚ ਪੱਕੀ ਭਰਤੀ ਨਹੀਂ ਆਊਗੀ ਤਾਂ ਇਹ ਕਾਲਜ ਜਾਂ ਤਾਂ ਮਾਲ ਬਣ ਜਾਣਗੇ, ਨਹੀਂ ਪਾਰਕਿੰਗਾਂ ਤਾਂ ਪੱਕੀਆਂ ਬਣਨਗੀਆਂ। ਉੱਥੇ ਦੇਖਿਆ ਨਾ ਲੁਧਿਆਣੇ ਵਾਲਾ, ਤਾਂ ਪਾਰਕਿੰਗਾਂ ਬਣਨ 'ਚ ਟਾਈਮ ਨਹੀਂ ਲੱਗਣਾ ਬਾਈ। ਇਸ ਕਰਕੇ ਇਹੀ ਹੈ, ਗਿਆਰਾਂ ਅਠਵੰਜਾ ਇਕੱਲੀ ਕੋਈ ਆਪਦੀ ਲੜਾਈ ਨਹੀਂ ਹੈਗੀ, ਰੋਜ਼ਗਾਰ ਦੀ ਜ਼ਰੂਰ ਹੈ, ਪਰ ਇਹ ਪੂਰੇ ਸਮੁੱਚੀ ਪੰਜਾਬ ਦੀ ਐਜੂਕੇਸ਼ਨ ਦੀ ਲੜਾਈ ਆ। ਜੇ ਗਿਆਰਾਂ ਅਠਵੰਜਾ ਬਾਜੂਗੀ ਤਾਂ ਅਗਲੀ ਭਰਤੀ ਵੀ ਆਜੂਗੀ, ਜੇ ਸਾਡੇ ਜਵਾਕ ਵੀ।
ਇਸ ਤੋਂ ਤੁਹਾਡੇ ਤੁਹਾਡੇ ਕੋਲ ਹੁਣ ਇਸ ਤੋਂ ਬਾਅਦ ਦਾ ਰਸਤਾ ਕੀ ਹੈ? ਕੀ ਮਤਲਬ ਸਰਕਾਰ ਤੁਹਾਡੇ ਲਈ ਕੁਝ ਕਰ ਸਕਦੀ ਹੈ ਹੁਣ?
ਰਸਤਾ ਇਹੀ ਹੈ ਵੀ ਸਰਕਾਰ ਰਿਵਿਊ ਪਟੀਸ਼ਨ ਫਾਈਲ ਕਰੇ, ਚੰਗੇ ਤੋਂ ਚੰਗਾ ਵਕੀਲ ਲੈ ਕੇ ਜਾਵੇ, ਉਹਨਾਂ ਨੂੰ ਕਨਵਿੰਸ ਕਰੇ ਵੀ ਭਾਈ ਜਿਹੜੀ ਗਲਤੀ ਸਾਡੇ ਤੋਂ ਪਹਿਲਾਂ ਹੋਈ ਹੈ ਉਹ ਅਸਲ ਦੇ ਵਿੱਚ ਉਦਾਂ ਦੀ ਨਹੀਂ ਸੀ, ਆਹ ਚੀਜ਼ਾਂ ਨੇਗੀਆਂ, ਇਹ ਉਹ ਚੀਜ਼ਾਂ ਨੂੰ ਰੱਖੇ, ਅਸੀਂ ਸਪੋਰਟ ਕਰਾਂਗੇ। ਪਹਿਲਾਂ ਵੀ ਅਸੀਂ ਇੰਨੇ ਉਹ ਲਾਇਆਗੇ, ਪੈਸੇ ਲਾਇਆ, ਹੁਣ ਫੇਰ ਲਾ ਦਾਂਗੇ। ਘੱਟੋ ਘੱਟ ਸਾਡੇ ਹੀ ਇਕੱਲੇ ਗਿਆਰਾਂ ਅਠਵੰਜਾ ਦਾ ਜਾਂ ਦੂਜੇ ਜੇ ਵਿਰੋਧੀਆਂ ਦਾ ਵੀ ਗਿਣ ਲਈਏ, ਇਸ ਭਰਤੀ ਤੇ ਮੰਨ ਕੇ ਚੱਲੋ ਵੀ ਪੰਜ ਛੇ ਸੱਤ ਕਰੋੜ ਲੱਗ ਚੁੱਕੇ ਆ। ਸੁਪਰੀਮ ਕੋਰਟ ਦੇ ਵਿੱਚ ਜਦੋਂ ਤੁਸੀਂ ਵਕੀਲ ਕਰਨਾ, ਜੇਬਾਂ ਖਾਲੀ ਹੋ ਜਾਂਦੀਆਂ ਨੇ, ਕਿੱਥੋਂ ਲੈ ਕੇ ਆਉਂਗੇ ਪੈਸੇ? ਮੰਨ ਲਓ ਕੱਲ੍ਹ ਨੂੰ ਇਹਨਾਂ ਨੇ ਰੱਦ ਕਾਹ ਕਰਤਾ, ਟਰਮੀਨੇਟ ਕਰਤਾ ਜਾਂ ਰਿਲੀਵ ਕਰਤਾ, ਕਿੱਥੋਂ ਲੜਾਂਗੇ ਅਸੀਂ? ਹੁਣ ਗੱਲ ਇਹ ਚੱਲ ਰਹੀ ਹੈ ਨਾ ਵੀ ਸਰਕਾਰ ਕੀ ਕਰ ਸਕਦੀ ਆ। ਸਰਕਾਰ ਉਦੋਂ ਤੱਕ ਕਾਲਜਾਂ ਦੇ ਵਿੱਚ ਰੱਖਿਆ ਜਾਵੇ ਜਦੋਂ ਤੱਕ ਸਾਨੂੰ ਇਹ ਕੇਸ ਜਿੱਤ ਕੇ ਨਹੀਂ ਦਿੰਦੀ। ਪਹਿਲਾਂ ਕੇਸ ਜਿੱਤ ਕੇ ਦੇਵੇ, ਫੇਰ ਦੇਖੀ ਜਾਊਗੀ, ਜਾਂ ਉਸ ਤੋਂ ਬਾਅਦ ਸੁਪਰੀਮ ਕੋਰਟ ਦਾ ਫੇਰ ਫੈਸਲਾ ਕੀ ਆਂਦਾ, ਫੇਰ ਦੇਖਾਂਗੇ। ਹੁਣ ਇਹ ਤਾਂ ਬੱਬਾ ਭਾਰ ਹੋ ਰਹੀ ਹੈਗੀ ਵੀ ਸੁਪਰੀਮ ਕੋਰਟ ਦਾ ਫੈਸਲਾ ਆ ਗਿਆ ਜੀ, ਬਿਊਰੋਕ੍ਰੇਸੀ ਹੋਦੂ ਉੱਤੇ ਤੇਜ਼ ਹੈ। ਉਹ ਕਹਿੰਦੇ ਵੀ ਇਹਨਾਂ ਦੇ ਵੱਢ ਦੋ, ਜਲਦੀ ਤੋਂ ਜਲਦੀ ਗਲ ਵੱਢ ਦੋ, ਲੱਤਾਂ ਵੱਢ ਦੋ, ਕਰ ਦੋ ਇਹਨਾਂ ਨੂੰ ਪਾਸੇ ਵੀ ਕੱਢ ਦੋ ਬਾਹਰ। ਮੰਨ ਲਓ ਸਾਨੂੰ ਕੱਢ ਦਿੱਤਾ ਜਾਂਦਾ, ਸੁਪਰੀਮ ਕੋਰਟ ਕਿਵੇਂ ਜਾਵਾਂਗੇ ਅਸੀਂ, ਕੀ ਕਰਾਂਗੇ ਫਿਰ ਅਸੀਂ? ਸਾਡੇ ਕੋਲ ਧਰਨਿਆਂ ਤੋਂ ਇਲਾਵਾ ਫਿਰ ਬਚੂਗੀ? ਚਾਰ ਦਿਨ ਹੋ ਗਏ ਅਸੀਂ ਦੇਖੀ ਜਾਂਦੇ ਉਹਨਾਂ ਦੇ ਮੂੰਹਾਂ ਕਣੀ ਵੀ ਕੋਈ ਟਵੀਟ ਆਊਗਾ ਮੁੱਖ ਮੰਤਰੀ ਦਾ, ਸਾਡੇ ਹੱਕ ਦੇ ਵਿੱਚ ਕੋਈ ਬਿਆਨ ਦੇਊਗਾ। ਹੁਣ ਜਦੋਂ ਸਾਡੇ ਹੱਕ 'ਚ ਹੀ ਬਿਆਨ ਨਹੀਂ ਦੇ ਰਿਹਾ, ਹੁਣ ਇੱਧਰੋਂ ਗੱਲ ਆਉਂਦੀ ਹੈ ਪ੍ਰਸ਼ਾਸਨ ਵੱਲੋਂ, ਇਹ ਸਾਥ ਖੜੇ ਆ ਸਾਡੇ ਸਾਥੀ ਆ ਵੀ ਸਾਡੇ ਵਾਂਗੂ ਹੀ ਕੰਮ ਕਰਦੇ ਹੈਗੇ, ਕਹਿੰਦੇ ਤੁਹਾਡੇ ਪਿੱਛੇ ਕੋਈ ਹੋਰ ਤਾਕਤ ਹੈ।
ਅੱਛਾ,
ਦੱਸੋ ਕੀ ਕਰੀਏ, ਸਾਡੇ ਪਿੱਛੇ ਕੀ ਤਾਕਤ ਹੈ?
ਮਤਲਬ ਧਰਨੇ ਲਵਾ ਰਹੇ ਤੁਹਾਡਾ ਜਾਣ ਬੁੱਝ ਕੇ ਇਹ ਕਹਿ ਰਹੇ ਤੁਹਾਨੂੰ।
ਆ ਇਹ ਕਹਿ ਰਹੇ ਵੀ ਤੁਸੀਂ ਜਾਣ ਬੁੱਝ ਕੇ ਧਰਨੇ ਲਾ ਰਹੇ ਹੋ, ਸਾਡੇ ਪਿੱਛੇ ਤਾਂ ਤਾਕਤ ਹੈ। ਜੇ ਹੋਰ ਤਾਕਤ ਹੁੰਦੀ ਪਤਾ ਨਹੀਂ ਕਿੰਨੇ ਕੁ ਹੋਣੇ ਸੀ ਇੱਥੇ, ਕੀ ਕਰਦੇ ਅਸੀਂ? ਹੁਣ ਜੇ ਅਸੀਂ ਇੱਥੇ ਨਹੀਂ ਲੜਾਂਗੇ, ਸਾਡੇ ਵਿੱਚ ਹੋਰ ਤਾਕਤ ਕਿਹੜੀ ਕੰਮ ਕਰੂਗੀ, ਇਹ ਦੱਸੋ? ਸਾਡੇ ਤੋਂ ਬਿਨਾਂ ਜੇ ਅਸੀਂ ਹੀ ਨਹੀਂ ਲੜਾਂਗੇ, ਸਾਡੇ ਵਿੱਚ ਹੋਰ ਕਿਹੜੀ ਤਾਕਤ ਕੰਮ ਕਰੂਗੀ, ਕੌਣ ਕਰੂਗੀ ਕੰਮ?
ਬਾਈ ਜੀ, ਹੁਣ ਪਰਿਵਾਰਾਂ ਦੇ ਵਿੱਚ ਕੀ ਗੱਲਬਾਤ ਚੱਲਦੀ ਹੈ, ਪਰਿਵਾਰ ਦੇ ਹਾਲਾਤ ਕੀ ਹੈ? ਕਿਉਂਕਿ ਜਿਹੜਾ ਮੁੱਖ ਬੰਦਾ ਹੁੰਦਾ ਕਮਾਉਣ ਦਾ ਸਾਧਨ ਹੁੰਦਾ, ਹੁਣ ਜਿਹੜੇ ਸਾਰੇ ਬੈਠੇ ਆ ਇਹ ਸਾਰੇ ਕਮਾਈ ਦੇ ਸਾਧਨ ਹੋਣੇ ਆਪੋ ਆਪਣੇ ਪਰਿਵਾਰ ਦੇ, ਹੁਣ ਪਰਿਵਾਰਾਂ ਦੇ ਕੀ ਹਾਲਾਤ ਬਣ ਗਏ ਜਦੋਂ ਇੱਕਦਮ ਰੱਦ ਕਰਤੀ ਭਰਤੀ?
ਬਿਲਕੁਲ ਜੀ, ਸਾਡੇ ਪਰਿਵਾਰਾਂ ਦੇ ਵਿੱਚ ਮਾਤਮ ਦਾ ਮਾਹੌਲ ਹੈਗਾ।
ਸਾਡੇ ਇਸੇ ਜਦੋਂ ਭਰਤੀ ਪੂਰੀ ਨਹੀਂ ਹੋ ਰਹੀ ਸੀਗੀ, ਸਰਕਾਰ ਲਾਰੇ ਲੱਪੇ ਲਾ ਰਹੀ ਸੀਗੀ, ਤਾਂ ਉਹਦੇ ਵਿੱਚ ਸਾਡੀ ਇੱਕ ਜਿਹੜੀ ਅਧਿਆਪਕ ਪ੍ਰੋਫੈਸਰ ਸਾਥੀ ਬਲਵਿੰਦਰ ਕੌਰ ਨੇ ਸੁਸਾਈਡ ਕਰ ਲਿਆ ਸੀ। ਤਾਂ ਸਾ ਅਸੀਂ ਵੀ ਆਪਣੇ ਸਾਥੀਆਂ ਨੂੰ ਸਮਝਾ ਰਹੇ ਹਾਂ ਕਿ ਮੁਸ਼ਕਲ ਦੀ ਘੜੀ ਦੇ ਵਿੱਚ ਤੁਸੀਂ ਲੜਨਾਗਾ। ਤੁਸੀਂ ਸਾਨੂੰ ਸਾਥੀ ਰੋ ਰੋ ਕੇ ਦੱਸ ਰਹੇ ਆ ਕਿ ਸਾਡਾ ਖੁਦ ਦਾ ਮਰਨ ਨੂੰ ਦਿਲ ਕਰ ਰਿਹਾਗਾ। ਤਾਂ ਇਹ ਹਾਲ ਹੋ ਚੁੱਕਿਆ, ਸਾਡੇ ਪਰਿਵਾਰ ਬੜੇ ਸਦਮੇ ਦੇ ਵਿੱਚ ਆ। ਇਹ ਇੱਕ ਮੈਂ ਪਹਿਲਾਂ ਵੀ ਗੱਲ ਕਹਿਣਾ ਕਿ ਇਹ ਇਕੱਲੇ ਰੁਜ਼ਗਾਰ ਦਾ ਮਸਲਾ ਨਹੀਂ ਹੈਗਾ, ਇਹ ਹਜ਼ਾਰ ਪਰਿਵਾਰ ਦੇ ਰੁਜ਼ਗਾਰ ਦਾ ਮਸਲਾ ਨਹੀਂ, ਇਹ ਪੰਜਾਬ ਦੀ ਉਚੇਰੀ ਸਿੱਖਿਆ ਨੂੰ ਬਚਾਉਣ ਦਾ ਮਸਲਾ। ਸਰਕਾਰੀ ਕਾਲਜਾਂ 'ਚ ਜੇਕਰ ਬਾਕੀ ਇਨਫਰਾਸਟ੍ਰਕਚਰ ਦਾ ਹਾਲ ਮਾੜਾ ਗਾ, ਉਹਦੇ ਬਿਨਾਂ ਅਸੀਂ ਕਿਤੇ ਨਾ ਕਿਤੇ ਕੰਪਰੋਮਾਈਜ਼ ਕਰ ਸਕਦੇ ਹਾਂ ਜੇਕਰ ਉੱਥੇ ਰੈਗੂਲਰ ਪ੍ਰੋਫੈਸਰ ਹੋਣਗੇ। ਤੇ ਜਦੋਂ ਰੈਗੂਲਰ ਪ੍ਰੋਫੈਸਰ ਕਾਲਜਾਂ 'ਚੋਂ ਬਾਹਰ ਕੱਢ ਦੇਣਗੇ ਤਾਂ ਫਿਰ ਉੱਥੇ ਸਰਕਾਰੀ ਕਾਲਜਾਂ ਦੇ ਵਿੱਚ ਜਿਹੜੇ ਕੁਛ ਕੀ ਮੁੱਠੀ ਭਰ ਕੀ ਰੈਗੂਲਰ ਪ੍ਰੋਫੈਸਰ ਪਹਿਲਾਂ ਵਾਲੇ ਰਹਿ ਗਏ ਆ, ਤਾਂ ਉਹਨਾਂ ਦੇ ਸਿਰ ਤੇ ਸਰਕਾਰੀ ਕਾਲਜ ਨਹੀਂ ਚੱਲ ਸਕਦੇਗੇ। ਸਰਕਾਰੀ ਕਾਲਜਾਂ ਨੂੰ ਇਹ ਲਗਾਤਾਰ ਪਹਿਲਾਂ ਵੀ ਬੰਦ ਕਰ ਰਹੇ ਆ, ਕਦੇ ਕੋਈ ਕੋਰਸ ਬੰਦ ਕਰਤਾ ਕਿ ਇਸ ਕੋਰਸ ਕਾਲਜ ਦੇ ਵਿੱਚ ਜੀ ਖੇਤੀਬਾੜੀ ਲਈ ਇੰਨੀ ਜ਼ਮੀਨ ਹੈ ਨਹੀਂ, ਐਗਰੀਕਲਚਰ ਦਾ ਕੋਰਸ ਬੰਦ ਕਰ ਦਿਓ, ਕਦੇ ਫਰੀਦਕੋਟ ਤੋਂ ਕੋਰਸ ਬੰਦ ਕਰਤਾ, ਕਿਉਂਕਿ ਪ੍ਰਾਈਵੇਟ ਜਿਹੜੇ ਕਾਲਜ ਆ ਜਾਂ ਪ੍ਰਾਈਵੇਟ ਯੂਨੀਵਰਸਿਟੀਆਂ ਉੱਥੇ ਇਹ ਕੋਰਸ ਅਣਦੇਖਾ ਕਰਕੇ ਇਹ ਖੋਲ੍ਹੀ ਜਾ ਰਹੇ ਆ। ਇੱਕ ਪਾਸੇ ਸਾਡੀ ਭਰਤੀ ਰੱਦ ਹੋ ਰਹੀ ਆ ਤੇ ਮੰਤਰੀ ਦਾ ਬਿਆਨ ਤੱਕ ਨਹੀਂ ਆਉਂਦਾ, ਦੂਜੇ ਪਾਸੇ ਇਹ ਵਿਧਾਨ ਸਭਾ ਵਿੱਚ ਦੋ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਬਿੱਲ ਪਾਸ ਕਰ ਰਹੇ ਆ। ਇਹਨਾਂ ਦਾ ਸਾਰਾ ਫੋਕਸ, ਸਾਰੇ ਦਾ ਸਾਰਾ ਫੋਕਸ ਲੋਕਾਂ ਦੇ ਪੈਸੇ ਨੂੰ ਜਿਹੜਾ ਟੈਕਸ ਤੋਂ ਇਕੱਠਾ ਹੋਇਆ ਜਾਂ ਹੋਰ ਜਿਹੜਾ ਇਹਨਾਂ ਨੇ ਰਿਸ਼ਵਤਾਂ ਨਾਲ, ਘਪਲਿਆਂ ਨਾਲ, ਜਿਵੇਂ ਵਿਜੇ ਸਿੰਗਲਾ ਨੇ ਮੰਗੀ ਸੀਗੀ ਸਿੱਧੀ ਰਿਸ਼ਵਤ, ਮੁੱਖ ਮੰਤਰੀ ਸਾਹਮਣੇ ਆਇਆ ਸੀ, ਉਹ ਪੈਸਾ ਇਕੱਠਾ ਕਰਕੇ ਪ੍ਰਾਈਵੇਟ ਯੂਨੀਵਰਸਿਟੀਆਂ ਤੇ ਲਾ ਰਹੇ ਆ। ਇਹਨਾਂ ਦੇ ਨੇੜਲੇ, ਇਹਨਾਂ ਦੇ ਕਰੀਬੀ, ਇਹਨਾਂ ਦੇ ਰਿਸ਼ਤੇਦਾਰ ਪ੍ਰਾਈਵੇਟ ਯੂਨੀਵਰਸਿਟੀਆਂ ਖੋਲ੍ਹ ਰਹੇ ਆ। ਸਾਰਾ ਫੋਕਸ ਇਹਨਾਂ ਦਾ ਉਹਦੇ ਵੱਲ ਆ, ਇਹਨਾਂ ਦਾ ਸਰਕਾਰੀ ਐਜੂਕੇਸ਼ਨ ਵੱਲ ਕੋਈ ਧਿਆਨ ਨਹੀਂ। ਇਹ ਜੇਕਰ ਭਰਤੀ ਰੱਦ ਹੁੰਦੀ ਆ, ਇਹ ਸਾਰੀਆਂ ਸਰਕਾਰਾਂ ਪਹਿਲਾਂ ਵਾਲੀਆਂ ਵੀ ਤੇ ਇਹ ਵੀ ਇਹ ਖੁਸ਼ ਹੁੰਦੇ ਆਗੇ ਕਿ ਇਹ ਬਹੁਤ ਦੁਖੀ ਸੀਗੇ ਕਿ ਭਰਤੀ ਕਿਵੇਂ ਸਿਰੇ ਚੜ੍ਹ ਗਈ, ਅਸੀਂ ਡਾਂਗਾਂ ਖਾ ਕੇ ਜੇਲ੍ਹਾਂ 'ਚ ਜਾ ਕੇ ਮਰਨ ਵਰਤ ਰੱਖ ਕੇ ਅਸੀਂ ਇਹ ਭਰਤੀ ਸਿਰੇ ਚੜ੍ਹਾਈ ਸੀਗੀ, ਤੇ ਹੁਣ ਇਸ ਭਰਤੀ ਦੇ ਡੁੱਬਣ ਨਾਲ ਸਾਡੇ ਹਜ਼ਾਰ ਪਰਿਵਾਰ ਦਾ ਨਹੀਂ, ਪੰਜਾਬ ਦੀ ਐਜੂਕੇਸ਼ਨ ਦਾ ਭੱਠਾ ਗੁੱਲ ਹੋ ਜਾਊਗਾ।
ਹੁਣ ਜਿਹੜਾ ਧਰਨਾ ਤੁਹਾਡਾ ਕਦੋਂ ਕਦੋਂ ਤੱਕ ਇਸ ਤਰੀਕੇ ਨਾਲ ਚੱਲੂਗਾ ਜਾਂ ਇਸ ਤੋਂ ਬਾਅਦ ਕੀ ਕਰਨਾ ਤੁਸੀਂ ਅੱਜ?
ਅਸੀਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਪ੍ਰਸ਼ਾਸਨ ਦੀ ਬੇਸ਼ਰਮੀ ਦੇਖੋ ਕਿ ਸਾਡੀਆਂ ਹਰ ਗੱਲ ਨੂੰ ਇਦਾਂ ਸਾਡੀ ਬੇਇੱਜ਼ਤੀ ਕਰ ਰਿਹਾ, ਉਸ ਤੋਂ ਬਿਨਾਂ ਸਾਨੂੰ ਬੋਲ ਰਹੇ ਆ ਕਿ ਤੁਹਾਡੇ ਪਿੱਛੇ ਕੋਈ ਹੋਰ ਫੋਰਸ ਕੰਮ ਕਰ ਰਹੀ ਆ। ਤਾਂ ਇੱਥੋਂ ਪਤਾ ਲੱਗਦਾ ਕਿ ਪ੍ਰਸ਼ਾਸਨ ਕਿਹਦੀ ਬੋਲੀ ਬੋਲ ਰਿਹਾਗਾ। ਮੁੱਖ ਮੰਤਰੀ ਤੋਂ ਇੱਕ ਟਵੀਟ ਤੱਕ ਨਹੀਂ ਸਰਿਆ, ਜਿਹੜੀ ਸਾਰੀ ਸਰਕਾਰ ਜਿਹੜੀ ਸਾਰਾ ਦਿਨ ਸੋਸ਼ਲ ਮੀਡੀਆ ਤੇ ਬੈਠੀ ਰਹਿੰਦੀ ਆ, ਇੱਕ ਇੱਕ ਮਾੜਾ ਜਿਹਾ ਉਹਨੇ ਬਿਆਨ ਤੱਕ ਨਹੀਂ ਦਿੱਤਾਗਾ। ਤਾਂ ਸਾਡੀ ਅਸੀਂ ਤਾਂ ਇੱਥੇ ਇੱਕ ਮੰਗ ਰੱਖੀ ਸੀ ਕਿ ਮੁੱਖ ਮੰਤਰੀ ਨੂੰ ਮਿਲੋ। ਮੇਰੇ ਕੋਲੇ ਆਪਣੇ ਫੋਨ ਦੇ ਵਿੱਚ ਵੀਡੀਓ ਪਈ ਆ, ਮੇਰੇ ਕੋਲੇ ਮੇਰੇ ਸਟੂਡੈਂਟਾਂ ਦੇ ਨਾਲ ਜਿਹੜੇ ਅਸੀਂ ਸਿਲੈਕਟ ਹੋਏ ਸੀਗੇ ਇੱਥੇ ਇਕੱਠੇ, ਉਹਦੇ ਵਿੱਚ ਮੁੱਖ ਮੰਤਰੀ ਸਰਕਾਰ ਬਣਨ ਤੋਂ ਪਹਿਲਾਂ ਕਹਿ ਰਿਹਾਗਾ ਕਿ ਮੈਂ ਤੁਹਾਨੂੰ ਆਪ ਫੋਨ ਕਰਕੇ ਬੁਲਾਇਆ ਕਰੂੰਗਾ, ਜਦੋਂ ਤੁਸੀਂ ਕਹੋਗੇ ਤੁਹਾਡੇ ਚੈਨਲ ਤੇ ਮੈਂ ਵੀਡੀਓ ਭੇਜ ਦੂੰਗਾ। ਤੇ ਇਹ ਹੁਣ ਹੁਣ ਕਹਿੰਦੇ ਮੁੱਖ ਮੰਤਰੀ ਦੀ ਮੀਟਿੰਗ ਨਹੀਂ ਮਿਲਣੀ, ਬਾਕੀ ਜਿੰਨੇ ਮਰਜ਼ੀ ਲੈ ਲਓ ਤੁਸੀਂ ਮੀਟਿੰਗ, ਅਸੀਂ ਹੋਰਾਂ ਤੋਂ ਕੀ ਕਰਾਉਣਾਗਾ।
ਮੁੱਖ ਮੰਤਰੀ ਤਾਂ ਕਹਿੰਦੇ ਰਹੇ ਖੁਦ ਕਿ ਮੈਂ ਮਾਸਟਰ ਦਾ ਮੁੰਡਾ, ਮੈਨੂੰ ਪਤਾ, ਪਰ ਪ੍ਰੋਫੈਸਰ ਮਾਸਟਰ ਤਾਂ ਸੜਕਾਂ ਤੇ ਬੈਠੇ ਨੇ ਅੱਜ।
ਉਹ ਮਾਸਟਰ ਦਾ ਮੁੰਡਾ ਪਹਿਲਾਂ ਸੀ, ਹੁਣ ਉਹ ਆਪਦੇ ਮਤਲਬ ਬਾਪੂ ਨੂੰ ਭੁੱਲ ਚੁੱਕਾਗਾ।
ਹੁਣ ਉਹ ਅਡਾਨੀਆਂ ਦਾ ਮੁੰਡਾ, ਹੁਣ ਉਹ ਅੰਬਾਨੀਆਂ ਦਾ ਮੁੰਡਾ, ਹੁਣ ਉਹ ਟਾਟੇ ਬਿਰਲਿਆਂ ਦਾ ਮੁੰਡਾ, ਹੁਣ ਉਹ ਲਵਲੀ ਯੂਨੀਵਰਸਿਟੀ ਦੇ ਮਾਲਕ ਦਾ ਮੁੰਡਾ, ਹੁਣ ਉਹ ਚੰਡੀਗੜ੍ਹ ਯੂਨੀਵਰਸਿਟੀ ਘੜੂਆਂ ਦੇ ਮਾਲਕ ਦਾ ਮੁੰਡਾ, ਹੁਣ ਉਹ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਨਹੀਂ ਰਹਿ ਗਿਆ, ਹੁਣ ਉਹ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਮਾਲਕ ਦਾ ਮੁੰਡਾ ਬਣ ਚੁੱਕਾਗਾ। ਤਾਂ ਉਹ ਜਿਹੜਾ ਉਹ ਇਹ ਕਹਿੰਦਾ ਕਿ ਮੈਂ ਮਾਸਟਰ ਦਾ ਮੁੰਡਾ, ਇਹ ਸਿਰਫ ਇੱਕ ਭੋਲੇ ਭਾਲੇ ਲੋਕਾਂ ਨੂੰ ਠੱਗਣ ਦਾ ਤਰੀਕਾ ਹੈਗਾ। ਕਦੇ ਚੁਟਕਲੇ ਸੁਣਾ ਕੇ ਖੁਸ਼ ਕਰ ਦੋ, ਕਦੇ ਵਿਰੋਧੀ ਪਾਰਟੀਆਂ ਤੇ ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਨਕਾਰਤਾ, ਕਦੇ ਉਹਨਾਂ ਨੂੰ ਸਟੇਜਾਂ ਦੇ ਉੱਪਰ ਲੁਧਿਆਣਾ ਦੇ ਵਿੱਚ ਸੱਦਾ ਦੇਤਾ। ਆਹ ਬੇਰੁਜ਼ਗਾਰਾਂ ਨੂੰ ਸੱਦਾ ਕਦੋਂ ਦੇਊਗਾ ਜਿਨ੍ਹਾਂ ਨੂੰ ਬੇਰੁਜ਼ਗਾਰ ਕਰਤਾ, ਜਿਹੜੇ ਮੈਰਿਟ ਦੇ ਨਾਲ ਪੀ ਐਚ ਡੀਆਂ ਕਰਕੇ ਇੱਥੇ ਸੜਕਾਂ ਤੇ ਰੁਲ ਰਹੇ ਆ? ਮਾਸਟਰ ਦਾ ਮੁੰਡਾ ਹੁੰਦਾ ਤਾਂ ਉਹਨੂੰ ਇਹ ਦਰਦ ਵੀ ਮਹਿਸੂਸ ਹੁੰਦਾ।
ਬਹੁਤ ਬਹੁਤ ਧੰਨਵਾਦ ਬਾਈ ਜੀ। ਤਾਂ ਗੱਲਬਾਤ ਕੀਤੀ ਗਿਆਰਾਂ ਸੌ ਅਠਵੰਜਾ ਦੀ ਜਿਹੜੀ ਭਰਤੀ ਦਾ ਧਰਨਾ ਲਗਾਤਾਰ ਚੱਲ ਰਿਹਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਸੰਗਰੂਰ ਦੇ ਬਾਹਰ ਇਹ ਧਰਨਾ। ਹੋਰ ਵੀ ਤਸਵੀਰਾਂ ਦਿਖਾਉਂਦੇ ਰਵਾਂਗੇ, ਦੇਖਦੇ ਰਹੋ lok awaz tv. ਧੰਨਵਾਦ।